ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਆ ਤੁਹਾਡਾ ਅੱਜ ਦੀ ਨਵੀਂ ਵੀਡੀਓ 'ਚ। ਉਮੀਦ ਕਰਦੇ ਹਾਂ ਸਾਰੇ ਠੀਕ ਠਾਕ ਹੋਵੋਗੇ। ਅੱਜ ਦੀ ਵੀਡੀਓ 'ਚ ਆਪਾਂ ਨੇ ਦੋ ਤਿੰਨ ਚੀਜ਼ਾਂ ਬਾਰੇ ਤੁਹਾਡੇ ਨਾਲ ਗੱਲ ਕਰਨੀ ਹੈ। ਇੱਕ ਤਾਂ ਬਰੀਡ ਤੇ ਨਾਨ ਬਰੀਡ ਬਾਰੇ, ਦੂਜੀ ਗੱਲ ਕਰਨੀ ਆ ਵੀ ਨਾਨ ਬਰੀਡ ਰੱਖ ਕੇ ਵੀ ਅਸੀਂ ਕਾਮਯਾਬ ਹੋ ਸਕਦੇ ਹਾਂ ਜਾਂ ਸਾਨੂੰ ਬਰੀਡ ਹੀ ਰੱਖਣੀ ਪਊ। ਤੇ ਤੀਜੀ ਗੱਲ ਆਪਾਂ ਨੇ ਕਰਨੀ ਆ ਜਿਹੜੇ ਨਵੇਂ ਫਾਰਮਰਾਂ ਨੂੰ ਵਪਾਰੀ ਲੁੱਟਦੇ ਨੇ। ਆਪਾਂ ਇਹ ਨਹੀਂ ਕਹਿੰਦੇ ਵੀ ਸਾਰੇ ਹੀ ਹਰਾਮੀ ਹੁੰਦੇ ਨੇ, ਪੰਜੇ ਉਂਗਲਾਂ ਇੱਕ ਬਰਾਬਰ ਨਹੀਂ ਹੁੰਦੀਆਂ। ਤੇ 10 ਚੋਂ 8 ਵਪਾਰੀ ਤਾਂ ਲੁੱਟਦੇ ਹੀ ਲੁੱਟਦੇ ਨੇ, ਉਹ ਵੀ ਖਾਸ ਕਰ ਨਵੇਂ ਮੁੰਡੇ ਨੇ ਜਿਹੜੇ ਜਾਂ ਨਵੇਂ ਬੰਦੇ ਕੰਮ ਕਰਨ ਲੱਗੇ ਨੇ ਉਹਨਾਂ ਨੂੰ। ਆਪਣੇ ਨਾਲ ਇਹ ਬੀਤਿਆ ਹੋਇਆ, ਆਪਾਂ ਨੇ 1.5 ਲੱਖ ਦਾ ਨੁਕਸਾਨ ਕਰਾਇਆ ਹੋਇਆ, ਤਾਂ ਕਰਕੇ ਆਪਾਂ ਅੱਜ ਦੀ ਵੀਡੀਓ 'ਚ ਤੁਹਾਡੇ ਨਾਲ ਇਹ ਗੱਲ ਕਰਨੀ ਆ। ਕਈ ਵੀਰ ਆਪਾਂ ਨੂੰ ਇਹ ਵੀ ਸਵਾਲ ਕਰਦੇ ਨੇ ਵੀ ਵੀਰੇ ਤੇਰੇ ਕੋਲ ਤਾਂ ਹਜੇ ਨਾਨ ਬਰੀਡ ਆ, ਵੀ ਤੂੰ ਬਰੀਡ ਤੇ ਫੋਕਸ ਕਰ। ਇਹ ਵੀ ਆਪਾਂ ਗੱਲ ਕਰਾਂਗੇ ਅੱਜ। ਆਪਾਂ ਕਰ ਲਈਏ ਬਰੀਡ ਵਾਲੀ ਗੱਲ, ਠੀਕ ਆ ਨਾ? ਦੇਖੋ ਵੀਰੇ, ਜਿਹਦੇ ਕੋਲ ਤਾਂ ਗੁੰਜਾਇਸ਼ ਹੈਗੀ ਆ, ਉਹਨੂੰ ਤਾਂ ਕਹਿਣ ਦੀ ਵੀ ਲੋੜ ਨਹੀਂ, ਉਹਨੇ ਤਾਂ 2 ਲੱਖ ਵਾਲੀ ਗਾਂ ਵੀ ਲੈ ਲੈਣੀ ਆ। ਉਹਨਾਂ ਲਈ ਆਪਾਂ ਇਹ ਵੀਡੀਓ ਬਣਾਉਂਦੇ ਹਾਂ, ਕਿਉਂਕਿ ਵੀਰੇ ਮੈਨੂੰ ਸਪੋਜ਼ ਕਰੋ ਤੁਸੀਂ, ਜੇ ਮੈਨੂੰ 10 ਫੋਨ ਵੀ ਆਉਂਦੇ ਨੇ ਤਾਂ ਉਹ ਚੋਂ 9 ਬੰਦੇ ਇਹੋ ਜਿਹੇ ਨੇ ਜਿਹੜੇ ਕਹਿੰਦੇ ਨੇ ਵੀਰੇ 60-65 ਹਜ਼ਾਰ ਵਾਲੀ ਗਾਂ ਲੈ ਕੇ ਵੀ ਕੰਮ ਸਟਾਰਟ ਕਰ ਸਕਦੇ ਆ। ਜੋ ਆਪਾਂ ਉਹਨਾਂ ਵੀਰਾਂ ਲਈ ਉਹ ਬਣਾਈ ਆ ਜਿਨ੍ਹਾਂ ਨੇ ਛੋਟੇ ਲੈਵਲ ਤੋਂ ਕੰਮ ਸਟਾਰਟ ਕਰਨਾ ਤੇ ਚਾਹੇ ਉਹਨਾਂ ਨੇ ਵੀ ਮਤਲਬ ਨਾਰਮਲ ਗਾਂ ਲੈਣੀ ਆ 50-60 ਹਜ਼ਾਰ ਦੀ। ਜ਼ਰੂਰੀ ਨਹੀਂ ਹੈਗਾ ਵੀ ਤੁਸੀਂ ਬਰੀਡ ਤੋਂ ਹੀ ਕੰਮ ਸਟਾਰਟ ਕਰ ਸਕਦੇ ਹੋ। ਚਲੋ ਜਿਹਦੇ ਕੋਲ ਤਾਂ ਗੁੰਜਾਇਸ਼ ਆ ਉਹਨੇ ਤਾਂ ਕਰ ਹੀ ਲੈਣਾ, ਉਹਨੇ ਸ਼ੈੱਡ ਵੀ ਵਧੀਆ ਪਾ ਲੈਣਾ, ਬਰੀਡ ਵੀ ਖਰੀਦ ਲੈਣੀ ਆ। ਆਪਾਂ ਨੇ ਗੱਲ ਕਰਨੀ ਆ ਜਿਹੜੇ ਆਪਣੇ ਭਰਾ ਲਿਮਟਿਡ ਜੇ ਪੈਸੇ ਲਾਉਣੇ ਚਾਹੁੰਦੇ ਨੇ, ਠੀਕ ਆ ਨਾ? ਯਾਰ ਜੀ ਕਿਹਦਾ ਨਹੀਂ ਕਰਦਾ, ਸਭ ਦਾ ਜੀ ਕਰਦਾ ਬਰੀਡ ਰੱਖਣ ਨੂੰ, ਪਰ ਗੱਲ ਪੈਸੇ ਤੇ ਆ ਕੇ ਮੁੱਕ ਜਾਂਦੀ ਆ। ਬੰਦਾ ਕਰਜ਼ਈ ਵੀ ਨਹੀਂ ਹੋਣਾ ਚਾਹੁੰਦਾ, ਕੰਮ ਵੀ ਚਲਾਉਣਾ ਚਾਹੁੰਦਾ, ਠੀਕ ਆ ਨਾ? ਕਈ ਯਾਰ ਬਰੀਡ ਵਾਲੇ ਬੰਦੇ ਵੀ ਫੇਲ ਹੋ ਜਾਂਦੇ ਨੇ, ਕਈ ਨਾਨ ਬਰੀਡ ਵਾਲੇ ਵੀ ਬਰੀਡ ਬਣਾ ਕੇ ਕਾਮਯਾਬ ਹੋ ਜਾਂਦੇ ਨੇ। ਇਹ ਚੀਜ਼ 'ਚ ਸਬਰ ਰੱਖਣਾ ਪੈਂਦਾ। ਦੋ ਚੀਜ਼ਾਂ ਤੇ ਹੀ ਆ ਡੇਅਰੀ ਫਾਰਮ, ਜਾਂ ਤਾਂ ਤੁਸੀਂ ਨਾਨ ਬਰੀਡ ਤੋਂ ਕੰਮ ਸਟਾਰਟ ਕਰਕੇ ਉਹਨਾਂ ਦੇ ਚੰਗੇ ਸੀਮਨ ਲਵਾ ਕੇ ਸਬਰ ਕਰ ਲਓ 2-3 ਸਾਲ, ਜਾਂ ਤੁਹਾਡੇ ਕੋਲ ਪੈਸੇ ਨੇ ਤੁਸੀਂ ਪਹਿਲਾਂ ਹੀ ਬਰੀਡ ਖਰੀਦ ਲਓ, ਠੀਕ ਆ ਨਾ? ਨੌਲੇਜ ਯਾਨੀ ਕਿ ਕਈ ਵਾਰ ਬਰੀਡ ਵਾਲੇ ਬੰਦੇ ਨੂੰ ਵੀ ਓਨੀ ਨੌਲੇਜ ਨਹੀਂ ਹੁੰਦੀ ਜਿੰਨੀ ਨਾਨ ਬਰੀਡ ਪਸ਼ੂ ਰੱਖੇ ਵਾਲੇ ਨੂੰ ਹੁੰਦੀ ਆ। ਡੇਅਰੀ ਦੇ ਧੰਦੇ ਵਾਲੀ ਗੱਲ ਮੇਨ ਖੜੀ ਆ ਨੌਲੇਜ ਤੇ। ਤੁਹਾਨੂੰ ਵੱਧ ਤੋਂ ਵੱਧ ਟਰੀਟਮੈਂਟ ਯਾਨੀ ਕਿ ਤੁਹਾਨੂੰ ਆਪ ਪਤਾ ਹੋਣਾ। ਆਪਾਂ ਇਹ ਨਹੀਂ ਕਹਿੰਦੇ ਵੀ ਸਾਰੇ ਹੀ ਟਰੀਟਮੈਂਟ, ਵੱਧ ਤੋਂ ਵੱਧ ਦੇਸੀ ਨੁਕਤੇ ਤੁਹਾਨੂੰ ਵੱਧ ਤੋਂ ਵੱਧ ਪਤੇ ਹੋਣਾ ਚਾਹੀਦੇ ਨੇ। ਵੀਰ ਮੈਨੂੰ ਕਈ ਵੀ ਕਹਿੰਦੇ ਵੀ ਨਾਨ, ਤੇਰੇ ਕੋਲ ਵੀਰੇ ਬਰੀਡ ਵਾਲੇ ਪਸ਼ੂ ਨਹੀਂ ਹੈਗੇ, ਤੂੰ ਬਰੀਡ ਤੇ ਫੋਕਸ ਕਰ। ਹੌਲੀ ਹੌਲੀ ਵੀਰੇ ਆਪਾਂ ਚੰਗੇ ਸੀਮਨ ਲਵਾਉਂਦੇ ਆ, ਠੀਕ ਆ? 2-3 ਸਾਲ 'ਚ ਬਰੀਡ ਤੇ ਵੀ ਸੁਧਾਰ ਹੋ ਜਾਊਗਾ ਹੌਲੀ ਹੌਲੀ, ਠੀਕ ਆ ਨਾ? ਸਬਰ ਵਾਲਾ ਕੰਮ ਆ। ਇਹੀ ਤੁਹਾਨੂੰ ਮੈਂ ਪਹਿਲਾਂ ਵੀ ਇਹ ਗੱਲ ਕਹੀ ਆ ਵੀ ਜਾਂ ਤਾਂ ਸਬਰ ਕਰ ਲਓ 2-3 ਸਾਲ, ਠੀਕ ਆ ਨਾ, ਚੰਗੇ ਸੀਮਨ ਲਵਾਓ ਆਪਣਾ, ਜਾਂ ਫਿਰ ਤੁਸੀਂ ਪਹਿਲਾਂ ਹੀ ਬਰੀਡ ਜੇ ਗੁੰਜਾਇਸ਼ ਆ ਪਹਿਲਾਂ ਹੀ ਬਰੀਡ ਲੈ ਲਓ। ਗੁੰਜਾਇਸ਼ ਵਾਲੇ ਕਿੰਨੇ ਕੁ ਬੰਦੇ ਹੁੰਦੇ ਨੇ? ਹੁਣ ਤੁਸੀਂ ਆਪਣੇ ਪਿੰਡ 'ਚ ਝਾਤੀ ਮਾਰ ਕੇ ਦੇਖ ਲਓ ਵੀ ਕਿੰਨੇ ਕੁ ਜਾਣੇ ਨੇ ਜਿਹੜੇ ਕੰਮ ਕਰਨਾ ਚਾਹੁੰਦੇ ਨੇ ਤੇ 1.25 ਲੱਖ ਵਾਲੀ ਵਹਿੜੀ ਲੈ ਸਕਦੇ ਨੇ। ਕੋਈ ਨਹੀਂ, ਕੋਈ ਹੋਊਗਾ, ਕੋਈ ਉਹ ਬੰਦਾ ਵੀ ਜਿਹੜਾ ਕਹੂਗਾ ਵੀ ਲਿਆ ਯਾਰ 1.25 ਲੱਖ ਵਾਲੀ ਵਹਿੜੀ ਲੈ ਆਉਂਦੇ ਆਪਾਂ। ਨਹੀਂ, ਸਾਰੇ ਕਹਿੰਦੇ ਨੇ ਬਾਈ, ਮੈਨੂੰ ਤਾਂ ਜਿੰਨਿਆਂ ਦੇ ਫੋਨ ਆਏ ਨੇ ਹਰੇਕ ਨੇ ਕਿਹਾ ਬਾਈ 60-65 ਹਜ਼ਾਰ ਦੀ ਵਹਿੜੀ ਤੋਂ ਕੰਮ ਸਟਾਰਟ ਕਰ ਲਈਏ। ਆਪਾਂ ਕਹਿੰਦੇ ਆ ਵੀਰੇ ਜ਼ਰੂਰ ਹੋ ਜੂ, ਕਰੋ।
ਬਰੀਡ ਤਾਂ ਵੀਰੇ ਅੱਜ ਦੇ ਸਮੇਂ 'ਚ ਐਂ ਆ, ਜੇ ਤੁਹਾਨੂੰ ਪ੍ਰੋਪਰ ਨੌਲੇਜ ਆ, ਠੀਕ ਆ, ਬਰੀਡ ਤਾਂ ਜਾ ਕੇ ਲੈ ਆਓ। ਬਰੀਡ ਲੈਣੀ ਬਣਾਉਣੀ ਔਖੀ ਆ। ਜਿਵੇਂ ਹੁਣ ਆਪਾਂ ਨੇ ਘਰ ਹੋਮ ਬਰੀਡ ਤਿਆਰ ਕਰਨੀ ਆ, ਬਰੀਡ ਲੈਣੀ ਬਹੁਤ ਸੌਖੀ ਆ। ਕਿੰਨੇ ਫਾਰਮਾਂ 'ਚ ਸੀਗਾ, ਕਿੰਨੀਆਂ ਵੀਡੀਓ ਆਉਂਦੀਆਂ ਨੇ, ਲੱਖ, 2-2, 3-3 ਲੱਖ ਦੀਆਂ ਗਾਵਾਂ ਵੀ ਨੇ, 5-5 ਲੱਖ ਦੀਆਂ ਵੀ, ਜਿਵੇਂ ਮਰਜ਼ੀ ਜਾਓ ਖਰੀਦ ਲਿਆਓ। ਗੱਲ ਤਾਂ ਇਹ ਆ ਵੀ ਮੈਨੇਜਮੈਂਟ ਦਾ ਪ੍ਰੋਪਰ ਪਤਾ ਹੋਣਾ ਚਾਹੀਦਾ। ਮੈਂ ਤਾਂ ਇਹੀ ਤੁਹਾਨੂੰ ਸਲਾਹ ਦਊਂਗਾ ਵੀ ਜਿਹੜੇ ਵੀਰ ਮੇਰੇ ਨਾਲ ਜੁੜੇ ਹੋਏ ਨੇ, ਜੁੜੇ ਵੀ ਆਪਣੇ ਵਰਗੇ ਹੀ ਹੋਏ ਨੇ, ਕੋਈ ਉਤਲੇ ਲੈਵਲ ਵਾਲਾ। ਆਪਾਂ ਯਾਰ ਸਲਾਹ ਉਹ ਵੀਰ ਨੂੰ ਦਿੰਦੇ ਆ ਜਿਹੜਾ ਆਪਣੇ ਵਰਗਾ, ਦੂਏ ਬੰਦੇ ਨੂੰ ਆਪਾਂ ਗੱਲੇ ਨਹੀਂ ਕਰਦੇ ਹੈਗੇ, ਠੀਕ ਆ ਨਾ? ਤੇ ਵੀ ਤੁਸੀਂ 60-65 ਹਜ਼ਾਰ ਵਾਲੀ ਗਾਂ ਤੋਂ, 60-65 ਹਜ਼ਾਰ ਵਾਲੀ ਗਾਂ ਵੀ 18-20 ਲੀਟਰ ਤੁਹਾਨੂੰ ਦੁੱਧ ਦਊਗੀ, ਉਹ ਦਊਗੀ, ਠੀਕ ਆ ਨਾ? ਤੁਹਾਨੂੰ ਇਹੀ ਕਹਾਂਗੇ, ਕਈ ਵਾਰ ਪਤਾ ਕੀ ਚੱਕਰ ਹੁੰਦਾ, ਕਈ ਵਾਰ 20-25 ਲੀਟਰ ਵਾਲੀ ਗਾਂ ਵੀ ਆਪਾਂ ਨੂੰ ਮੁਨਾਫਾ ਦੇ ਜਾਂਦੀ ਆ, ਕਈ ਵਾਰ 30 ਵਾਲੀ ਵੀ ਨਹੀਂ ਦਿੰਦੀ, 40 ਵਾਲੀ ਵੀ ਨਹੀਂ ਓਨਾ ਮੁਨਾਫਾ ਦਿੰਦੀ। ਗੱਲ ਆ ਵੀ ਸੀਮਨ ਲਵਾਉਣ ਵੇਲੇ ਕੰਜੂਸੀ ਨਾ ਕਰੋ, ਸੀਮਨ ਚੰਗਾ ਭਰਾਓ। ਆਪਣੇ ਕੋਲ ਚਾਹੇ ਪ੍ਰੋਪਰ ਬਰੀਡ ਵਾਲਾ ਪਸ਼ੂ ਕੋਈ ਨਹੀਂ ਹੈਗਾ, ਪਰ ਆਪਣਾ ਫਿਰ ਵੀ 1,15-20 ਹਜ਼ਾਰ ਦਾ ਮਹੀਨੇ ਦਾ ਦੁੱਧ ਆ ਜਿਹੜਾ ਉਹ ਆਪਣਾ ਸੇਲ ਹੋ ਜਾਂਦਾ। ਜ਼ਰੂਰੀ ਗੱਲ ਨਹੀਂ ਹੈਗੀ ਵੀਰੇ ਵੀ ਬਰੀਡ ਰੱਖ ਕੇ ਹੀ ਕਾਮਯਾਬ ਹੋਇਆ ਜਾ ਸਕਦਾ। ਤੁਸੀਂ ਨੋਰਮਲ ਗਾਵਾਂ ਦੇ ਚੰਗੇ ਸੀਮਨ ਲਵਾ ਕੇ, ਠੀਕ ਆ ਨਾ, ਪਹਿਲਾਂ ਤੁਸੀਂ ਯਾਰ ਕਿਸੇ ਬੰਦੇ ਨੇ ਵੀ ਕੰਮ ਸਟਾਰਟ ਕਰਨਾ, ਪਹਿਲਾਂ ਫੋਕਸ ਰੱਖਣਾ ਦੁੱਧ ਤੇ ਵੀ ਸਾਡੇ ਦੁੱਧ ਤੋਂ ਓਨੇ ਪੈਸੇ ਬਚਣ ਵੀ ਸਾਡਾ ਮਗਰ ਪਸ਼ੂ ਆ ਜਿਹੜਾ, ਚਾਹੇ ਵੱਛੀ ਆ, ਉਹ ਚੰਗੇ ਤਰੀਕੇ ਨਾਲ ਤਿਆਰ ਹੋ ਸਕੇ। ਕਈ ਵਾਰ ਕੀ ਕਰਦੇ ਆ ਆਪਾਂ, ਵੱਛੀ ਹੋ ਜਾਂਦੀ ਆ ਆਪਣੇ ਵਧੀਆ, ਜਨਮ ਲੈ ਲੈਂਦੀ ਆ, ਉਹਨੂੰ ਉਹਦੀ ਪ੍ਰੋਪਰ ਡਾਈਟ ਨਹੀਂ ਆਪਾਂ ਨੂੰ ਪਤਾ ਹੁੰਦਾ, ਪ੍ਰੋਪਰ ਸੇਵਾ ਨਹੀਂ ਕਰਦੇ, ਉਹ ਜਾ ਕੇ 2-2.5 ਸਾਲ ਦੀ ਗੱਭਣ ਹੁੰਦੀ ਆ, ਕੋਈ ਫਾਇਦਾ ਨਹੀਂ। 15 ਮਹੀਨੇ ਦੀ ਤੁਹਾਡੀ ਵੱਛੀ ਕਨਸੀਵ ਹੋਣੀ ਚਾਹੀਦੀ ਆ, ਟੀਕਾ ਲੈ ਲਵੇ, 15-16 ਮਹੀਨੇ ਦੀ ਚੈੱਕ ਪਾਸ ਹੋ ਜਾਵੇ ਤਾਂ ਤੁਸੀਂ ਕਾਮਯਾਬ ਹੋ, ਠੀਕ ਆ ਨਾ? ਕੋਈ ਨਹੀਂ, ਹੌਲੀ ਹੌਲੀ ਬਰੀਡ ਤੇ ਵੀ ਫੋਕਸ ਕਰੋ, ਟੀਕੇ ਲਵਾਓ, ਚੰਗੇ ਸੀਮਨ ਲਵਾਓ। ਜਿਹਦੇ ਕੋਲ ਤਾਂ ਗੁੰਜਾਇਸ਼ ਆ ਉਹ ਤਾਂ ਲੈ ਲਓ ਵੀਰੇ। ਜਿਹੜੇ ਮੇਰੇ ਵਰਗੇ ਵੀਰ ਨੇ ਜਿਨ੍ਹਾਂ ਨੂੰ ਵਪਾਰੀ, ਉਹ ਵੀ ਗੱਲ ਕਰਾਂਗੇ ਆਪਾਂ, ਫਸਾ ਲੈਂਦੇ ਨੇ ਕਹਿ ਕੇ ਵੀ ਨਾ ਨਾ ਨਾ, ਤੂੰ ਤਾਂ 30 ਲੀਟਰ ਵਾਲੀ ਤੋਂ ਹੀ ਸਟਾਰਟ ਕਰ। ਉਹ ਬੰਦਾ ਇੱਕ ਗਾਂ ਹੀ ਨਹੀਂ ਉੱਠਣ ਦਿੰਦੀ ਉਹਨਾਂ ਨੂੰ। ਬਰੀਡ ਤੇ ਵੀ ਆਪਣਾ 1 ਲੱਖ 10-15 ਹਜ਼ਾਰ ਦਾ ਦੁੱਧ ਮਹੀਨੇ ਦਾ ਪੈ ਰਿਹਾ, ਆਪਾਂ ਇਹ ਨਹੀਂ ਕਹਿੰਦੇ। ਹੁਣ ਅੱਗੇ ਸੀਮਨ ਚੰਗੇ ਲਵਾਵਾਂਗੇ। ਹੁਣ ਗਾਂ ਲੈਣ ਨੂੰ ਅਸੀਂ ਗਾਂ ਪਹਿਲਾਂ ਸਲਾਹ ਸੀਗੀ ਵੀ ਦੋ ਗਾਵਾਂ ਹੋਰ ਲੈ ਲਈਏ, ਠੀਕ ਆ, ਪਰ ਹੁਣ ਇਹਨਾਂ ਤੇ ਹੀ ਫੋਕਸ ਕਰਕੇ ਉਹੀ ਸੀਮਨ ਵਧੀਆ ਲਵਾ ਲੈਣੇ ਨੇ, ਠੀਕ ਆ ਨਾ, ਵੱਛੀਆਂ ਤਿਆਰ ਹੋ ਜਾਣ ਮਗਰ। ਇਹੀ ਆ ਥੋੜ੍ਹਾ ਜਿਹਾ ਸਬਰ
ਉਹੀ ਗੱਲ ਆ, ਜਾਂ ਤਾਂ ਸਬਰ ਕਰ ਲਓ ਜਾਂ ਪੈਸੇ ਲਾ ਲਓ। ਆਪਾਂ ਗੱਲ ਕਰਦੇ ਆਂ ਵੀ ਵਪਾਰੀ ਨਵੇਂ ਫਾਰਮਰ ਨੂੰ ਕਿਵੇਂ ਲੁੱਟਦਾ। ਵੀਰੇ, ਇਹ ਆ ਇੱਕ ਮਹੀਨੇ ਦੇ ਵਿੱਚ ਵਿੱਚ ਜਿਹੜਾ ਪਿੱਛੇ ਲੰਘ ਕੇ ਗਿਆ, ਮੈਨੂੰ ਬਹੁਤ ਜਾਣਿਆਂ ਨੇ, ਮੈਂ ਅੱਖੀਂ ਵੀ ਦੇਖਿਆ, ਫੋਨ ਵੀ ਆਏ ਨੇ ਵੀ ਮੰਨ ਲਓ ਗਾਂ ਹੁੰਦੀ ਆ 40-45 ਹਜ਼ਾਰ ਦੀ, ਠੀਕ ਆ, ਵਪਾਰੀਆਂ ਨੇ ਵੇਚੀ ਆ 70-70, 80-80 ਹਜ਼ਾਰ ਦੀ ਨਵੇਂ ਫਾਰਮਰਾਂ ਨੂੰ। ਉਹ ਕਿਵੇਂ ਵੇਚਦੇ ਨੇ? ਹੁਣ ਜਿਹੜਾ ਨਵਾਂ ਬੰਦਾ, ਠੀਕ ਆ ਨਾ, ਉਹਨੂੰ ਬਸ ਇੱਕ ਤਾਂ ਕਾਹਲੀ ਬਹੁਤ ਕਰਦੇ ਨੇ। ਇਹ ਗਲਤੀਆਂ ਅਸੀਂ ਵੀ ਕਰੀਆਂ ਹੋਈਆਂ ਨੇ। ਮੈਂ ਘਰਦਿਆਂ ਨਾਲ, ਡੈਡੀ ਹੋਣਾਂ ਨਾਲ ਲੜ ਕੇ ਵੀ ਨਹੀਂ ਨਹੀਂ, ਆਪਾਂ ਕੀ ਕਰਦੇ ਹਾਂ, ਆਪਾਂ ਘਰਦਿਆਂ ਦੀ ਗੱਲ ਨਹੀਂ ਮੰਨਦੇ, ਆਪਾਂ ਵਪਾਰੀ ਦੇ ਮਗਰ ਲੱਗ ਜਾਂਦੇ ਹਾਂ। ਉਹ ਆਪਣੇ ਨਾਲ ਗੱਲੇ ਇਹ ਹਿਸਾਬ ਨਾਲ ਕਰਦੇ ਨੇ ਵੀ ਅਗਲਾ ਕਹਿੰਦਾ ਵੀ ਹਾਂ, ਇਹ ਜੇ ਗਾਂ ਲੈਣੀ ਹੈ, ਇਹ ਤੋਂ ਹੀ ਲੈਣੀ ਆ। ਵਪਾਰੀ ਨੂੰ ਕਦੇ ਵੀ ਭੇਦ ਨਾ ਦਿਓ। ਕਈ ਵਾਰ ਆਪਾਂ ਪਤਾ ਕੀ ਕਰਦੇ ਹਾਂ, ਵਪਾਰੀ ਨੂੰ ਕਹਿੰਦੇ ਹਾਂ, ਹਾਂ ਵੀਰੇ, ਫੋਨ ਕਰਕੇ 70,000 ਲਾਉਣਾ ਜਾਂ 80, ਅਗਲੇ ਨੂੰ ਕਹੋ ਵੀਰੇ ਤੂੰ ਗਾਂ ਦਿਖਾ। ਮੇਰਾ ਵੀ ਇਹੀ ਕੰਮ ਸੀ, ਪਹਿਲਾਂ ਹੀ ਫੋਨ ਕਰਕੇ ਸਾਨੂੰ 1.5, 1.75 ਲੱਖ ਦਾ ਘਾਟਾ ਪਿਆ ਗਾਵਾਂ 'ਚ 7-8 ਮਹੀਨਿਆਂ ਦੇ ਵਿੱਚ ਵਿੱਚ। ਮੈਂ ਫੋਨ ਕਰਕੇ ਹੀ ਕਹਿੰਦਾ ਬਾਈ 80,000 ਲਾਉਣਾ, ਬਾਈ ਲੱਖ ਲਾਉਣਾ। ਉਹ ਅਗਲਾ ਬਸ ਸਮਝ ਲੈਂਦਾ ਸੀ ਵੀ ਪੈਸੇ ਲਾਉਣੇ ਨੇ, ਠੀਕ ਆ ਨਾ, ਗਾਂ ਜਿਹੋ ਜਿਹੀ ਮਰਜ਼ੀ ਇਹਨਾਂ ਨੂੰ ਦਿਖਾਓ, ਆਪਾਂ ਨੇ ਤਾਂ ਪੈਸੇ ਲੈਣੇ ਨੇ। ਤੁਸੀਂ ਅਗਲੇ ਨੂੰ ਫੋਨ ਕਰੋ, ਜੇ ਵਪਾਰੀ ਨੂੰ ਵੀ ਕਰਨਾ, ਆਪਣਾ ਸਮਝਦਾਰੀ ਨਾਲ ਵੀ ਵੀਰ ਗਾਂ ਦਿਖਾ, ਜਿਹੋ ਜਿਹੀ ਗਾਂ ਹੋਊ ਉਹੋ ਜਿਹੇ ਪੈਸੇ ਲਾ ਲਾਂਗੇ। ਮੇਰੇ ਖਿਆਲ 'ਚ ਦੋ ਤਿੰਨ ਮੈਂ ਕੇਸ ਇਹੋ ਜਿਹੇ ਦੇਖੇ ਨੇ ਵੀ 40-40 ਹਜ਼ਾਰ ਦੀਆਂ ਗਾਵਾਂ 60-60, 70-70 ਹਜ਼ਾਰ ਦੀਆਂ ਵੇਚੀਆਂ ਨੇ, 10-10, 12 ਕਿਲੋ ਦੁੱਧ ਦਿੰਦੀਆਂ ਨੇ। ਤੁਹਾਨੂੰ ਦੁੱਧ ਘੱਟ ਵਾਲੀਆਂ ਦੇ ਦੇਣਗੇ ਕੈਖੜਾ ਉਖੜਾ ਲਾ ਕੇ, ਜਾਂ ਤੁਹਾਨੂੰ ਕੀ ਕਰਨਗੇ, ਜਾਂ ਤੁਹਾਨੂੰ ਬਿਮਾਰ ਪਸ਼ੂ ਦੇ ਦੇਣਗੇ। ਜਿਨ੍ਹਾਂ ਨੇ ਬੇਈਮਾਨੀ ਕਰਨੀ ਆ ਨਾ, ਉਹ ਬੜੇ ਬੜਿਆਂ ਨਾਲ ਵੀ ਬੇਈਮਾਨੀ ਕਰ ਲੈਂਦੇ ਨੇ। ਬਹੁਤ ਵੱਡੀ ਗਲਤੀ ਆਪਾਂ ਕੀ ਕਰਦੇ ਹਾਂ, ਆਪਾਂ ਕਿਸੇ ਨੂੰ ਕਹੀ ਜਾਂਦੇ ਹਾਂ। ਤੁਸੀਂ, ਮੈਂ ਕਹਿੰਦਾ ਵੀ ਜੇ ਤੁਸੀਂ ਗਾਂ ਖਰੀਦਣੀ ਵੀ ਆ, ਤੁਸੀਂ ਆਪ ਤੋਰਾ ਫੇਰਾ ਕਰਕੇ ਗਾਂ ਖਰੀਦੋ। ਕਈ ਵਾਰ ਆਪਾਂ ਦਲਾਲ ਜਾਂ ਵਪਾਰੀ ਦੇ ਸਿਰ 'ਤੇ ਸਾਰੀ ਗੱਲ ਸਿੱਟ ਦਿੰਦੇ ਹਾਂ, ਉੱਥੋਂ ਆਪਾਂ ਲੁੱਟੇ ਜਾਂਦੇ ਹਾਂ, 100% ਲੁੱਟੇ ਜਾਵਾਂਗੇ। ਜਿਹੜੀ ਇੱਕ ਮੇਨ ਗੱਲ ਡਿਪੈਂਡ ਕਰਦੀ ਆ, ਜਾਂ ਤਾਂ ਤੁਸੀਂ ਦੁੱਧ ਦੇਖਿਆ ਕਰੋ ਵੀ ਗਾਂ ਦੁੱਧ ਵਾਲੀ ਓ ਲੈਣੀ ਆ, ਵੀ 20-25 ਕਿੱਲੋ ਵਾਲੀ ਚਾਹੇ ਗਾਵਾਂ 'ਚ ਲੈ ਲਓ, ਠੀਕ ਆ। ਆਪਾਂ ਕਈ ਵਾਰ ਕੀ ਕਰਦੇ ਆ, ਫਲੂਣ ਵੱਛੀ ਦੇ ਚੱਕਰ 'ਚ, ਬਾਈ ਤੂੰ ਵੱਛੀਆਂ 'ਚ ਲੈ, ਉਹ ਕਈ ਵਾਰ ਕੀ ਕਰਦੀ ਆ, ਦੁੱਧ ਦੇ 12-13 ਕਿੱਲੋ ਦਿੰਦੀ ਆ, ਠੀਕ ਆ ਨਾ। ਆਪਣਾ ਮੇਨ ਫੋਕਸ ਪਹਿਲਾਂ ਦੁੱਧ 'ਤੇ ਚਾਹੀਦਾ ਵੀ ਦੁੱਧ ਵਾਲੀ ਲੈ ਲਓ ਥੋੜ੍ਹੀ ਜਿਹੀ, ਚਾਹੇ ਗਾਵਾਂ 'ਚ ਲੈ ਲਓ, ਠੀਕ ਆ ਨਾ। ਇਹਦੇ ਨਾਲ ਆਪਣੇ ਕਟਰੂ ਬਛਰੂ ਵੀ ਪਲੀ ਜਾਣਗੇ, ਦੁੱਧ ਵੀ ਪਈ ਜਾਊ, ਚੱਲ ਚਾਰ ਪੈਸੇ ਵੀ ਬਣੀ ਜਾਣਗੇ। ਪਹਿਲਾਂ ਹੀ ਆਪਾਂ ਵੱਛੀਆਂ ਦੇ ਚੱਕਰ 'ਚ ਪੈ ਜਾਂਦੇ ਹਾਂ। ਵੱਛੀ ਤਾਂ ਯਾਰ ਗੱਭਣ ਲੈ ਆਓ, ਗੱਭਣ ਹੋਣੇ ਵਾਲੀ ਲੈ ਆਓ, ਠੀਕ ਆ, 25-30 ਹਜ਼ਾਰ ਦੀ ਵੱਛੀ ਮਿਲ ਜਾਂਦੀ ਆ, ਠੀਕ ਆ ਨਾ। ਚੰਗੀ ਚੰਗੀ ਇੱਕ ਰੰਗ ਦੀ, ਇੱਕ ਰੰਗ ਦੀ ਮੈਂ ਤਾਂ ਕਹਿਣਾ, ਹੁਣ ਕਈ ਵਾਰ ਵਪਾਰੀ ਵੀ ਹੁੰਦੇ ਨੇ ਨਾ, ਉਹ ਕ੍ਰੋਸ ਜਿਹੀ ਵੱਛੀ ਉਹ ਦੇ ਦਿੰਦੇ ਨੇ, ਬਾਈ ਇਹਦਾ ਇੰਨਾ ਰਿਕਾਰਡ ਆ, ਇਹਦਾ ਆਹ, ਆਪਾਂ ਨੂੰ ਕੀ ਪਤਾ ਹੁੰਦਾ, ਆਪਾਂ ਫਸ ਜਾਂਦੇ ਹਾਂ। ਜਾਂ ਤਾਂ ਤੁਸੀਂ HF ਲਓ ਪੂਰੀ ਪ੍ਰੋਪਰ, ਚਾਹੇ ਉਹਦਾ ਰਿਕਾਰਡ ਕੋਈ ਵੀ ਨਾ ਹੋਵੇ, HF ਹੋਵੇ ਡੱਬੀ, ਜਾਂ ਹੋਵੇ ਜਰਸੀ ਡੱਬੀ, ਕ੍ਰੋਸ ਵੱਛੀ ਲੈ ਕੇ ਆਪਾਂ ਕਈ ਵਾਰ ਫਸ ਜਾਂਦੇ ਹਾਂ। ਇਹ ਵੀ ਗੱਲ ਦਾ ਖਾਸ ਧਿਆਨ ਰੱਖਿਆ ਕਰੋ। ਕਈ ਵਾਰ ਗੱਲ ਆ ਜਾਂਦੀ ਆ ਮੰਡੀ ਤੇ, ਵੀ ਅਗਲਾ ਖਿੱਚ ਮੰਡੀ ਦੀ ਤਾਂ ਕਰਦਾ, ਅਗਲਾ ਕਹਿੰਦਾ ਉੱਥੇ ਹਰੇਕ ਰੰਗ ਦਾ ਜਾਨਵਰ ਹੁੰਦਾ।
ਠੀਕ ਆ, ਰੰਗ ਦਾ ਵੀ ਹੁੰਦਾ, ਨਸਲ ਦਾ ਵੀ ਫਰਕ ਹੁੰਦਾ, ਦੁੱਧ ਦਾ ਚਾਹੇ ਘੱਟ ਦੁੱਧ ਤੱਕ। ਉੱਥੇ ਕੀ ਕਰਦੇ ਨੇ ਜ਼ਿਆਦਾ ਵਪਾਰੀ, ਕੀ ਕਰਦੇ ਨੇ, ਜਾਂ ਤਾਂ ਸੀਕਲ ਦਾ ਟੀਕਾ ਆਉਂਦਾ ਜਾਂ ਜਲਾਜਨ ਦਾ ਆਉਂਦਾ, ਉਹ ਉਹਨਾਂ ਨੇ ਲਾ ਦੇਣਾ। ਚਾਹੇ ਕੋਠੇ ਜਿੱਡੀਆਂ ਛਾਲਾਂ ਮਾਰਦੀ ਹੋਵੇਗਾ, ਉਹਨੇ ਸੀਲ ਹੋ ਕੇ ਖੜ੍ਹ ਜਾਣਾ। ਜਦੋਂ ਤੁਹਾਡੇ ਆਉਣਾ ਘਰੇ, ਤੁਹਾਡੇ ਮਾਰਨੀਆਂ ਨੇ ਜਬਾੜੇ 'ਤੇ ਉਹਨੇ ਲੱਤਾਂ। 'ਚ ਵੀ ਬੰਦਾ ਬਹੁਤ ਫਸਦਾ, ਕਿਉਂਕਿ ਹੁਣ ਮੌਸਮ ਇਹੋ ਜਿਹਾ ਆ ਗਿਆ, ਜਾਂ ਤਾਂ ਬਹੁਤ ਗਰਮੀ 'ਚ, ਠੀਕ ਆ ਨਾ, ਜਾਂ ਹੁਣ ਮੌਸਮ ਆ ਕੇਰਾਂ ਪਸ਼ੂ ਬਿਮਾਰ ਹੋ ਗਿਆ, ਮੁੜ ਕੇ ਦੁੱਧ ਨਹੀਂ ਦਿੰਦਾ ਪਸ਼ੂ, ਆਪਣੇ ਪੈਸੇ ਉਵੇਂ ਹੀ ਜਾਂਦੇ ਨੇ, ਪੈਸੇ ਆਪਾਂ ਵੱਧ ਲਾ ਆਉਂਦੇ ਹਾਂ, ਠੀਕ ਆ ਨਾ। ਗੱਲ ਤੁਸੀਂ ਇਹ ਨੋਟ ਰੱਖਣੀ ਆ, ਜੇ ਤੁਸੀਂ ਵਪਾਰੀ, ਕਈ ਵਪਾਰੀ ਹੁੰਦੇ ਨੇ ਇਹੋ ਜਿਹੇ, ਮੈਂ ਤੁਹਾਨੂੰ ਦੱਸਦਾ, ਮੈਂ ਕਈਆਂ ਨੂੰ ਜਾਣਦਾ, ਮੈਂ ਇਹ ਨਹੀਂ ਕਹਿੰਦਾ ਵੀ ਸਾਰੇ ਹੀ ਮਾੜੇ ਹੁੰਦੇ ਨੇ, ਸਾਰੇ ਚੰਗੇ ਵੀ ਨਹੀਂ ਹੁੰਦੇ, ਇਹ ਵੀ ਗੱਲ ਆ। ਕਈ ਵਪਾਰੀ ਤਾਂ ਹੁੰਦੇ ਨੇ ਵੀ ਉਹਨਾਂ ਨੇ 1000 2000, ਸਾਫ਼ ਸੁਥਰਾ ਕੰਮ ਹੁੰਦਾ, 1000 2000 5000 ਤੱਕ ਚਲੋ ਵੱਟਣਾ, ਉਹ ਚਲੋ ਉਹਨਾਂ ਦਾ ਬਣਦਾ ਵੀ ਆ। ਕਈ ਇਹੋ ਜਿਹੇ ਹੁੰਦੇ ਨੇ ਵੀ ਡੰਗਰ ਵੀ ਖੋਟਾ, ਵਿੱਚੋਂ ਵੀ 20,000 ਬਣਾ ਲੈਣਾ, ਉਹ ਦੁਖਦਾ। ਪਸ਼ੂ 'ਤੇ ਦੋ ਪੈਸੇ ਵੱਧ ਲੱਗ ਜਾਣ, ਪਸ਼ੂ ਖੋਟਾ ਨਾ ਹੋਵੇ। ਹੁਣ ਆਪਾਂ ਕਈ ਵਾਰ ਆਪਣੇ ਘਰ 'ਚ ਕੋਈ ਮਾੜਾ ਪਸ਼ੂ ਆ ਜਾਵੇ, ਆਪਾਂ ਕਹਿੰਦੇ ਚੱਲ ਯਾਰ ਇਹਦਾ ਫਾਹਾ ਵੱਢ, ਮੰਡੀ ਲੈ ਕੇ ਚੱਲ ਇਹਨੂੰ। ਮੰਡੀ ਕੀ ਪਤਾ ਲੱਗਣਾ, ਟੀਕਾ ਲਾ ਉਹਦੇ ਲੈ ਜਾ। ਇਹਨਾਂ 'ਤੇ ਜਾਣੀ ਕਿ ਵੀਰੇ ਅੱਖਾਂ ਬੰਦ ਕਰਕੇ, ਚਾਹੇ ਤੁਹਾਡਾ ਰਿਸ਼ਤੇਦਾਰ ਕੋਈ ਵਪਾਰੀ ਆ, ਅੱਖਾਂ ਬੰਦ ਕਰਕੇ ਭਰੋਸਾ ਨਹੀਂ, ਅੱਖਾਂ ਖੋਲ੍ਹ ਕੇ ਭਰੋਸਾ ਕਰ। ਭਰੋਸਾ ਵੀ ਕਾਹਦਾ ਕਰਨਾ ਆਪਣਾ, ਤੁਸੀਂ ਪੂਰਾ ਚੈੱਕ ਕਰਨਾ ਪਸ਼ੂ, ਠੀਕ ਆ ਨਾ, ਐਨ ਉਹਦੀ ਐਕਟੀਵਿਟੀ ਚੈੱਕ ਕਰਨੀ ਆ, ਬਹਿੰਦਾ ਉੱਠਦਾ, ਬੁਖਾਰ ਤਾਂ ਨਹੀਂ ਹੈਗਾ, ਬਿਮਾਰ ਤਾਂ ਨਹੀਂ ਹੈਗਾ। ਦੁੱਧ ਚਾਹੇ ਤਿੰਨ ਟਾਈਮ ਚੋਵੋ, ਸੇਮ ਟਾਈਮ 'ਤੇ ਚੋਣਾ, ਠੀਕ ਆ ਨਾ। ਜੇ ਕਈ ਵਾਰ ਕੋਈ ਜ਼ਿਆਦਾ ਹੀ ਤੁਹਾਨੂੰ ਕਰਦਾ ਹੋਵੇ ਵੀ ਬਾਈ ਕੋਈ ਚੱਕਰ ਹੀ ਨਹੀਂ, ਐ ਉਹਨੂੰ ਕਹਾ ਭਾਈ ਅੱਧੇ ਪੈਸੇ ਲਾ ਲਾ, ਅੱਧੇ ਫੇਰ ਦੇਵਾਂਗੇ ਘਰੇ ਜਾ ਕੇ ਚੋ ਕੇ ਦੋ ਟਾਈਮ। ਆਪਣੀ ਅੱਜ ਦਾ ਕੱਲ੍ਹ ਦੇ ਦੋ ਤਿੰਨ ਆਪਾਂ ਨੂੰ ਸਵਾਲ ਇਹੀ ਸੀਗੇ, ਤਾਂ ਹੀ ਅੱਜ ਦੀ ਵੀਡੀਓ ਬਣਾਈ ਆ ਤੁਹਾਡੇ ਕਰਕੇ ਵੀ ਚਲੋ ਜਿਹੜੇ ਨਵੇਂ ਬੰਦੇ ਨੇ ਉਹਨਾਂ ਦਾ ਕੁਛ ਫਾਇਦਾ ਹੋ ਜਾਵੇ, ਕਿਉਂਕਿ ਆਪਾਂ ਨੇ ਇਹ ਚੀਜ਼ 'ਚ ਘਾਟਾ ਖਾਧਾ ਹੋਇਆ। ਕਈ ਤਾਂ ਵੀਰ ਕਹਿੰਦੇ ਨੇ ਕਿ ਚਲੋ ਗਾਵਾਂ ਤੋਂ ਵੀ 50-60 ਹਜ਼ਾਰ ਵਾਲੀ ਤੋਂ, ਕਈ ਵੀਰ ਗੁੰਜਾਇਸ਼ 'ਚ ਹੁੰਦੇ ਨੇ, ਉਹ ਕਹਿੰਦੇ ਨੇ ਵੀ ਵੱਛੀਆਂ ਤੋਂ ਕੰਮ ਸਟਾਰਟ ਕਰ ਲੈਂਦੇ ਆ। ਇਹ ਵੀ ਕਈ ਵਾਰ ਬੰਦਾ ਹੁੰਦੀ ਆ 2-2.5 ਸਾਲ ਦੀ, ਦੰਦ ਨਹੀਂ ਚੈੱਕ ਕਰਨੇ ਆਉਂਦੇ ਆਪਾਂ ਨੂੰ, ਅਗਲਾ ਕਹਿ ਕੇ ਖੀਰੀ ਦੇ ਦਿੰਦਾ, ਐਂ ਵੀ ਫਸ ਜਾਂਦੇ ਨੇ ਕਈ ਬੰਦੇ। ਵੀ ਜੇ ਤੁਸੀਂ ਲੈਣੀ ਆ, ਉਹਦੇ ਦੰਦ ਚੈੱਕ ਕਰੋ, ਉਹਦੀ ਝੋਲੀ ਝੂਲੀ ਚੈੱਕ ਕਰੋ, ਕੋਈ ਐਕਸਟਰਾ ਥਣ ਤਾਂ ਨਹੀਂ ਹੈਗਾ, ਚਾਰੇ ਥਣ ਨੇ ਉਹਦਾ ਪ੍ਰੋਪਰ ਦੇਖੋ, ਕਿਉਂਕਿ ਜਿਹੜਾ ਦੁੱਧ ਵਾਲਾ ਜਾਨਵਰ ਹੁੰਦਾ ਨਾ, ਉਹਦੇ ਕਰੈਕਟਰ ਪਛਾਣਨੇ। ਵੱਛੀ ਹਜੇ ਗਾਵਾਂ 'ਚ ਨਹੀਂ ਆਉਂਦਾ, ਵੱਛੀਆਂ 'ਚ ਜ਼ਿਆਦਾ ਧਿਆਨ ਦੇਣਾ ਪੈਂਦਾ, ਝੋਲੀ ਝੂਲੀ ਚੈੱਕ ਕਰਨੀ, ਪੇਟਾ ਪੂਟਾ, ਦੰਦ ਦੁੰਦ ਚੈੱਕ ਕਰਨੇ, ਠੀਕ ਆ ਨਾ। ਐਂ ਆਪਾਂ ਨੇ ਖਰਚਾ ਵੀ ਕਰਨਾ, ਜੇ ਤੁਸੀਂ ਬਣ ਟੀਕੇ ਵੀ ਮਤਲਬ ਇਹੋ ਜਿਹੀ ਵੱਛੀ ਲਓ ਜਿਹਦੇ ਤੁਸੀਂ ਆਪ ਟੀਕਾ ਲਵਾ ਸਕੋ 2-3 ਮਹੀਨੇ ਸੇਵਾ ਕਰਕੇ, ਠੀਕ ਆ। ਤੁਹਾਨੂੰ ਪਤਾ ਹੋਊਗਾ ਵੀ ਅਸੀਂ ਕਿਹੜਾ ਸੀਮਨ ਲਵਾਇਆ। ਕਈ ਵਾਰ ਵਪਾਰੀ ਕੀ ਕਰਦੇ ਨੇ, ਦੱਸ ਕੁਛ ਹੋਰ ਦਿੰਦੇ ਨੇ ਵੀ ਆਹ ਸੀਮਨ ਲੱਗਿਆ ਹੋਇਆ ਵੱਧ, ਵੀ ਮਤਲਬ ਮਹਿੰਗਾ ਪਸ਼ੂ, ਮਹਿੰਗੀ ਵੱਛੀ ਵੇਚਣ ਦੇ ਕਰਕੇ ਟੀਕਾ ਉਹਦੇ ਕੋਈ ਹੋਰ ਲੱਗਿਆ ਹੁੰਦਾ। ਇਹ ਵੀ ਆਪਾਂ ਨੇ ਦੇਖਣ ਨੂੰ ਆਪਣੇ ਨੌਲੇਜ 'ਚ ਆਈ ਆ ਗੱਲ, ਆਪਾਂ ਨੂੰ ਬੰਦੇ ਨੇ ਦੱਸਿਆ ਸੀ, ਦੱਸਿਆ HF ਦਾ ਟੀਕਾ, ਵੱਛੀ ਆਈ ਸਾਹੀਵਾਲ ਦੀ, ਠੀਕ ਆ ਨਾ। ਇਹ ਚੀਜ਼ਾਂ ਤੋਂ ਵੀ ਬਚੋ ਜਿੰਨਾ ਬਚ ਸਕੇ ਹੋ। ਜੇ ਤੁਹਾਡੇ ਕੋਲ ਪਸ਼ੂ ਪੰਜ ਸੱਤ ਹੈਗੇ ਨੇ, ਉਹ ਚੀਜ਼ 'ਤੇ ਸਬਰ ਕਰ ਲਓ, ਠੀਕ ਆ ਨਾ।
ਸੀਮਨ ਚੰਗੇ ਲਵਾ ਲਓ। ਕਈ ਵਾਰ ਆਪਾਂ ਕਾਹਲੀ ਦੇ ਚੱਕਰ 'ਚ ਫਸ ਜਾਂਦੇ ਆ। ਧਿਆਨ ਨਾਲ ਆਪਣੀਆਂ ਗਾਵਾਂ ਖਰੀਦੋ, ਐਨ ਪੂਰਾ ਚੈੱਕ ਕਰਕੇ, ਠੀਕ ਆ ਨਾ। ਬਾਕੀ ਨਹੀਂ ਯਾਰ, ਤੁਹਾਨੂੰ ਕਿਸੇ ਕੋਈ ਵੀ ਬੰਦਾ ਸਲਾਹ ਦਿੰਦਾ ਨਾ, ਉਹਨੇ ਤੁਹਾਨੂੰ ਛੋਟੀ ਸਲਾਹ ਨਹੀਂ ਦੇਣੀ। ਮੈਂ ਵੀ ਬਹੁਤ ਜਾਣਿਆਂ ਤੋਂ ਸਲਾਹ ਲੈਂਦਾ, ਹਰੇਕ ਇਹ 30 ਲੀਟਰ 25 ਲੀਟਰ ਵਾਲੀ ਗੱਲ ਕਰਦਾ, 18-20 ਲੀਟਰ ਵਾਲੀ ਕੋਈ ਗੱਲ ਨਹੀਂ ਕਰਦਾ ਹੈਗਾ। ਨਵਾਂ ਕੰਮ ਸਟਾਰਟ, ਅਗਲਾ ਕਹਿੰਦਾ 1.25 ਲੱਖ ਦੀ ਗਾਂ ਲੈ ਬਾਈ, ਘੱਟ ਦੀ ਨਾ ਲੈ, ਨਹੀਂ ਤੈਨੂੰ 12 ਨਹੀਂ ਖਾਣੀ। ਸਾਰਾ ਕੁਝ 12 ਖਾਂਦਾ, ਦੁੱਧ ਦਾ ਰੇਟ ਸਹੀ ਹੋਣਾ ਚਾਹੀਦਾ, ਤੁਹਾਡੀ ਮੈਨੇਜਮੈਂਟ ਮੈਂ ਤਾਂ ਕਹਿੰਦਾ, ਹੁਣ ਕਈ ਵਾਰ ਆਪਾਂ ਨੇ 4 ਗਾਵਾਂ ਖਰੀਦਣੀਆਂ ਨੇ, 4 ਚੋਂ 2 ਜਰਸੀਆਂ ਜ਼ਰੂਰ ਰੱਖੋ ਵੀ ਤੁਹਾਡੇ ਦੁੱਧ ਦਾ ਰੇਟ ਵਧੀਆ ਲੱਗੇ।
ਕਈ ਵਾਰ ਆਪਾਂ ਗਲਤੀ ਕਰ ਲੈਂਦੇ ਆ ਵੀ ਆਪਾਂ ਫੈਂਟ ਤੇ ਦੁੱਧ ਪਾਉਂਦੇ ਹੁੰਦੇ ਆ, 4 ਦੀਆਂ 4 HF ਲੈ ਕੇ, ਕਿਉਂਕਿ HF ਦੀ ਫੈਂਟ ਥੋੜ੍ਹੀ ਜਿਹੀ ਘੱਟ ਹੁੰਦੀ ਆ, ਜਰਸੀ ਦੀ ਫੈਂਟ ਜ਼ਿਆਦਾ ਹੁੰਦੀ ਆ, ਠੀਕ ਆ ਨਾ। HF ਦਾ ਦੁੱਧ ਚਲੋ ਵਧੀਆ ਵੱਧ ਹੁੰਦਾ ਜਰਸੀ ਦੇ ਮੁਕਾਬਲੇ। ਚਲੋ ਤੁਸੀਂ ਆਪਣਾ ਜਰਸੀ ਜ਼ਰੂਰ ਐਡ ਰੱਖੋ ਜਿਹੜੇ ਵੀਰਾਂ ਦਾ ਫੈਂਟ ਤੇ ਦੁੱਧ ਪੈਂਦਾ, ਤੁਹਾਡੀ ਫੈਂਟ ਵਧੀਆ, ਰੇਟ ਵਧੀਆ ਲੱਗ ਜੂ। ਬਾਕੀ ਅੱਜ ਦੀ ਵੀਡੀਓ 'ਚ ਆਪਾਂ ਨੇ ਇਹੀ ਤੁਹਾਡੇ ਨਾਲ ਗੱਲ ਸਾਂਝੀ ਕਰਨੀ ਸੀ ਤੇ ਮਿਲਦੇ ਹਾਂ ਨੈਕਸਟ ਵੀਡੀਓ 'ਚ। ਚੈਨਲ ਨੂੰ ਕਰ ਲਓ subscribe. ਧੰਨਵਾਦ ਸਾਰਿਆਂ ਦਾ ਜੀ, ਸਤਿ ਸ੍ਰੀ ਅਕਾਲ।